Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਵੀ ਇੱਕ ਤੁਹਾਨੂੰ ਨਗੀਨਾ ਲੈ ਕੇ ਆਏ ਆ ਤੇ ਕੁਝ ਰੁਝੇਵੇਂ 'ਚ ਰੁੱਝੇ ਸੀਗੇ ਤੇ ਆਪਾਂ ਵੀਡੀਓ ਬਹੁਤ ਟਾਈਮ ਗੈਪ ਪੈ ਗਿਆ ਤੇ ਆਪਾਂ ਪਸ਼ੂ ਲਿਆਂਦਾ ਵੀ ਨਹੀਂ ਸੀਗਾ ਕੋਈ। ਤੇ ਇੱਕ ਨਗੀਨਾ ਗਾ ਤੇ ਬੂਰੀ ਕੱਟੀ ਦੀ ਡਿਮਾਂਡ ਰਹਿੰਦੀ ਆ, ਇੱਕ ਬੂਰੀ ਝੋਟੀ ਲੈ ਕੇ ਆਏ ਆ। ਆ ਬੂਰੀ ਝੋਟੀ ਇੱਕ ਨਗੀਨਾ ਲੈ ਕੇ ਆਏ ਦੋਸਤੋ। ਇਹ ਪੰਜ ਮਹੀਨੇ ਦੀ ਗੱਭਣ ਆ ਤੇ ਜਿਹੜੀ ਇਹਦੀ ਏਆਈ ਹੋਈ ਆ ਲਕਸ਼ਮੀ ਡੇਅਰੀ ਫਾਰਮ ਜਿਹੜਾ ਬਸਾਲ ਆ ਝੋਟਾ, ਉਹ ਤੋਂ ਏਆਈ ਹੋਈ ਵੀ ਆ ਉਹਦੀ ਉਹਦੀ ਸੀਮਨ ਦੀ। ਚਾਹੇ ਬੰਦਾ ਡੀਐਨਏ ਕਰਵਾ ਲੇ, ਇੱਕ ਪਰਸੈਂਟ ਵੀ ਝੂਠ ਨਿਕਲੇ ਆਪਾਂ ਦੇਣਦਾਰ ਹੋਵਾਂਗੇ। ਬਸਾਲ ਦੀ ਏਆਈ ਹੋਈ ਵੀ ਆ ਤੇ ਪੰਜ ਮਹੀਨੇ ਦੀ ਗੱਭਣ, ਆਪਣੇ ਘਰੋਂ ਚੈੱਕ ਕਰਵਾ ਕੇ ਲਿਜਾ ਸਕਦਾਗਾ। ਤੇ ਆਹ ਦੇਖ ਲਓ ਸਿੰਗਾਂ ਦੀ ਬਣਤਰ ਦੇਖ ਲਓ, ਲੈ ਦਿਖਾ ਦੇ ਸਿੰਗ ਵੀਰੇ, ਕੱਲਾ ਕੱਲਾ ਸਿੰਗ ਆ, ਕੱਦ ਕਾਠ ਦੀ ਚੰਗੀ ਆ। ਤੇ ਥਣ ਵਗੈਰਾ ਤੁਹਾਨੂੰ ਦਿਖਾ ਦਿੰਨੇ ਆ। ਲੈ ਥਣ ਦਿਖਾ ਦੇ ਕੇਰਾਂ ਵੀਰੇ, ਤੇ ਕੱਲਾ ਕੱਲਾ ਥਣ ਲੱਗਿਆ ਹੋਊਗਾ। ਇਹ ਕੋਈ ਇਹ ਨਹੀਂ ਆਪਾਂ ਝੂਠ ਨਹੀਂ ਬੋਲ ਕੇ ਦੇਣਾ ਵੀ ਕੋਈ ਬਚੀ ਹੋਊਗੀ ਥਣ ਤੇ ਜਾਂ ਆਹ ਹੋਊਗਾ। ਲੈ ਦਿਖਾ ਵੀਰੇ ਕੇਰਾਂ ਮਾੜੀ ਜੀ, ਡਰਦੀ ਆ। ਲੈ ਦੇਖ ਲਓ, ਲੈ ਕੱਲਾ ਕੱਲਾ ਥਣ। ਇਹ ਨਹੀਂ ਹੈਗਾ ਵੀ ਆਪਾਂ ਝੂਠ ਬੋਲ ਕੇ ਦੇਵਾਂਗੇ ਤੇ ਨਾ ਪੁੱਤ, ਤੇ ਥੋੜਾ ਡਰਦੀ ਆ ਤੇ ਝੂਠ ਬੋਲਣਾ ਨਹੀਂ ਆਪਾਂ। ਪੰਜ ਮਹੀਨੇ ਦੀ ਗੱਭਣ ਆ, ਆਪਣੀ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਤੇ ਪਿੰਡ ਜਲਾਲ ਦੀਵਾਲ ਨੇੜੇ ਰਾਏਕੋਟ, ਜਲਾਲ ਦੀਵਾਲ ਪਿੰਡ ਜਦੋਂ ਆਪਾਂ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਸੱਜੇ ਪਾਸੇ ਪੰਜ ਕਿਲੋਮੀਟਰ ਤੇ ਪਿੰਡ ਜਲਾਲ ਦੀਵਾਲ ਪੈ ਜਾਂਦਾਗਾ। ਤੇ ਮੁੱਲ ਵਗੈਰਾ ਆਪਾਂ ਕਰਾਂਗੇ ਫੋਨ ਤੇ। ਕੰਟੈਕਟ ਨੰਬਰ ਆ ਮੇਰਾ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ। ਆਹ ਦੇਖ ਲਓ ਹਾਈਟ ਵਗੈਰਾ ਦੇਖ ਲਓ, ਆਪ ਨੂੰ ਆਪਾਂ ਸਕਰੀਨ ਤੇ ਵੀ ਲਾਵਾਂਗੇ ਤੇ ਕੰਟੈਕਟ ਕਰ ਲਿਓ। ਪੰਜ ਮਹੀਨੇ ਦੀ ਗੱਭਣ ਬੂਰੀ ਝੋਟੀ ਇੱਕ ਨਗੀਨਾ ਲੈ ਕੇ ਆ। ਜੇ ਕਿਸੇ ਮੇਰੇ ਵੀਰ ਨੇ ਸਾਂਭ ਲਈ ਤਾਂ ਮੇਰੇ ਵੀਰੋ ਚੰਗੇ ਪੈਸਿਆਂ ਦੀ ਆ। ਮੂਹਰੇ ਆਪਾਂ ਚੰਗਾ ਜਿਵੇਂ ਇਹਦੇ ਏਆਈ ਵਧੀਆ ਸੀਮਨ ਦੀ ਹੋਈ ਆ, ਕੱਟੀ ਵਗੈਰਾ ਦੇਤੀ ਤਾਂ ਵਧੀਆ ਇੱਕ ਆਪਾਂ ਬਰੀਡ ਤਿਆਰ ਕਰ ਲਾਂਗੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਜੇ ਆਪਣੀ ਕੋਈ ਕਮੀ ਪੇਸ਼ੀ ਉਹ ਵੀ ਦੱਸਿਆ ਕਰੋ, ਕਮੈਂਟ ਕਰ ਦਿਆ ਕਰੋ। ਧੰਨਵਾਦ ਦੋਸਤੋ।